ਬਲਵਿੰਦਰ ਕੌਰ ਬਰਾੜ ਦਾ ਕਹਾਣੀ ਸੰਗ੍ਰਹਿ ਮਿੱਟੀ ਨਾ ਫਰੋਲ ਜੋਗੀਆ। ਅਗਲੀ ਕਹਾਣੀ ਜਿੰਦੇ ਮੇਰੀਏ ਮਿੱਟੀ ਦੀਏ ਢੇਰੀਏ। ਨਿੱਕੇ ਹੁੰਦਿਆਂ ਤੋਂ ਹੀ ਮੈਨੂੰ ਗਵਾਂਢੀਆਂ ਦੀ ਲੱਕੜ ਦੀ ਪੌੜੀ 'ਤੇ ਚੜ੍ਹਨ ਦਾ ਬੜਾ ਸ਼ੌਕ ਸੀ। ਦਰਅਸਲ ਸਾਡੇ ਘਰ ਲੱਕੜ ਦੇ ਟੰਬਿਆਂ ਵਾਲੀ ਪੌੜੀ ਹੈ ਹੀ ਨਹੀਂ ਸੀ। ਜਦੋਂ ਵੀ ਮੈਂ ਕੋਠੇ ਤੋਂ ਹੇਠਾਂ ਉਤਰਦੀ, ਮੈਂ ਕਿੰਨਾ ਚਿਰ ਸਾਡੇ ਤੇ ਗੁਆਂਢੀਆਂ ਦੇ ਵਿਚਕਾਰ ਪਏ ਛੋਟੇ ਜਿਹੇ ਪਰਦੇ 'ਤੇ ਆਪਣੀ ਠੋਡੀ ਰੱਖ ਕੇ ਦੂਰ ਤੱਕ ਦੇਖਦੀ ਤਾਂ ਵਾਰ-ਵਾਰ ਨਿਗਾਹ ਉਸ ਪੌੜੀ 'ਤੇ ਹੀ ਜਾ ਟਿਕਦੀ। ਸਾਡਾ ਘਰ ਪਿੰਡ ਦੇ ਵਿਚਕਾਰ ਹੋਣ ਕਾਰਨ ਕੋਠੇ 'ਤੇ ਖੜ੍ਹ ਕੇ ਸਾਰਾ ਆਲਾ-ਦੁਆਲਾ ਦੇਖਿਆ ਜਾ ਸਕਦਾ ਹੈ। ਇੱਕ ਵਾਰੀ ਨਾਂਗਾਂ ਦੀ ਬੁੜ੍ਹੀ ਮਰੀ ਤਾਂ ਉਸ ਦਾ ਬਲਦਾ ਸਿਵਾ ਵੀ ਇਸੇ ਪਰਦੇ ਤੋਂ ਮੇਰੀ ਨਜ਼ਰ ਦੇ ਕੈਮਰੇ ਵਿੱਚ ਆ ਰਿਹਾ ਸੀ। ਮੈਂ ਘੰਟਿਆਂ ਬੱਧੀ ਖੜ੍ਹੀ ਬਲਦੀਆਂ ਲੱਕੜਾਂ ਨੂੰ ਵੇਖਦੀ ਰਹੀ। ਉਹਨਾਂ ਲਿਪਟਾਂ ਵਿੱਚੋਂ ਮੈਨੂੰ ਭੂਤ ਦੇ ਉੱਠ ਖੜ੍ਹਨ ਵਰਗੀਆਂ ਕਈ ਗੱਲਾਂ ਚੇਤੇ ਆਈਆਂ। ਕਈ ਗੱਲਾਂ ਮੈਂ ਆਪਣੇ ਭੂਆ ਜੀ ਨੂੰ ਮੌਤ ਬਾਰੇ ਪੁੱਛੀਆਂ, ਪਰ ਉਹਨਾਂ ਦੇ ਹਰ ਜਵਾਬ ਵਿੱਚ ਸਾਫ਼ ਨਜ਼ਰ ਆਉਂਦਾ ਸੀ ਕਿ ਮੈਂ ਨਿਆਣੀ ਹਾਂ। ਮੇਰਾ ਇਹਨਾਂ ਗੱਲਾਂ ਵਿੱਚ ਦਿਲਚਸਪੀ ਲੈਣਾ ਠੀਕ ਨਹੀਂ, ਪਰ ਮਨ ਇਸ ਦੂਰ ਹੋਈ ਮੌਤ ਤੋਂ ਵੀ ਬੇਚੈਨ ਹੋ ਉੱਠਿਆ ਸੀ। ਮੈਨੂੰ ਲੱਗਿਆ ਸ਼ਾਂਤ ਪਏ ਪਾਣੀ ਵਿੱਚ ਕਿਸੇ ਨੇ ਪੱਥਰ ਸੁੱਟ ਕੇ ਖਲਬਲੀ ਮਚਾ ਦਿੱਤੀ ਹੈ। ਉਸ ਦਿਨ ਅੱਧੀ ਰਾਤ ਨੂੰ ਵੀ ਮੈਂ ਆਪਣੇ ਮੰਜੇ ਤੋਂ ਮੈਂ ਉਹ ਬਲਦੀਆਂ ਲੱਕੜਾਂ ਨੂੰ ਦੇਖਣ ਲਈ ਕਈ ਵਾਰ ਉੱਠੀ ਸੀ ਤੇ ਸਵੇਰ ਨੂੰ ਮੈਨੂੰ ਪੰਜ ਪੱਟ ਤਾਪ ਚੜ੍ਹਿਆ ਹੋਇਆ ਸੀ। ਕੋਠੇ ਤੋਂ ਹੇਠਾਂ ਉਤਰਨ ਨੂੰ ਹਾਲੇ ਵੀ ਜੀਅ ਨਹੀਂ ਕਰਦਾ ਸੀ, ਪਰ ਘਰਦਿਆਂ ਦੇ ਡਰੋਂ ਮੈਂ ਚੁੱਪਚਾਪ ਹੇਠਾਂ ਆਉਣ ਲੱਗੀ ਤਾਂ ਫਿਰ ਗੁਆਂਢੀਆਂ ਦੀ ਪੌੜੀ ਤੋਂ ਉਤਰਨ ਨੂੰ ਜੀਅ ਕੀਤਾ ਕਿ ਸਾਡੇ ਤੇ ਗੁਆਂਢੀਆਂ ਵਿਚਕਾਰ ਪਏ ਛੋਟੇ ਜਿਹੇ ਇੱਟਾਂ ਦੇ ਪਰਦੇ ਨੂੰ ਛਾਲ ਮਾਰ ਕੇ ਟੱਪ ਜਾਵਾਂ ਤੇ ਉਸ ਪੌੜੀ ਤੋਂ ਦੀ ਹੇਠਾਂ ਉਤਰਾਂ। ਉਹ ਕੱਚੇ ਕੋਠੇ ਨੂੰ ਲੱਗੀ ਅਜਿਹੀ ਪੌੜੀ ਸੀ ਜੋ ਦੋ ਸਤੀਰੀਆਂ ਵਿੱਚ ਥਾਂ-ਥਾਂ ਟੰਬੇ ਲਾ ਕੇ ਬਣਾਈ ਹੋਈ ਸੀ। ਪਤਾ ਨਹੀਂ ਕਿੰਨੀਆਂ ਕੁ ਧੁੱਪਾਂ, ਬਾਰਸ਼ਾਂ ਉਸ ਨੇ ਆਪਣੇ ਤਨ 'ਤੇ ਹੰਢਾਈਆਂ ਸਨ, ਜਿਸ ਕਰਕੇ ਉਸ ਦਾ ਰੰਗ ਬਿਲਕੁਲ ਕਾਲਾ ਹੋ ਚੁੱਕਾ ਸੀ। ਉਸ ਦੇ ਵਿਚਕਾਰ ਕੁੱਬ ਜਿਹਾ ਪੈ ਗਿਆ ਸੀ, ਜਿਵੇਂ ਚੜ੍ਹਨ ਵਾਲੇ ਲੋਕਾਂ ਦਾ ਭਾਰ ਚੁੱਕ-ਚੁੱਕ ਉਸ ਦੀ ਕਮਰ ਵਿੰਗੀ ਹੋ ਗਈ ਹੋਵੇ। ਮੈਨੂੰ ਲੱਗਦਾ ਇਹ ਜੁਗਾਂ-ਜੁਗਾਂ ਤੋਂ ਇੱਥੇ ਹੀ ਹੈ। ਕੋਠੇ ਦੀ ਹੋਂਦ ਤੇ ਇਸ ਦੀ ਹੋਂਦ ਇੱਕ ਦੂਜੇ 'ਤੇ ਨਿਰਭਰ ਹੈ। ਮੇਰੀ ਦਾਦੀ ਜੀ ਨੇ ਪੌੜੀ ਤੋਂ ਡਿੱਗਣ ਦਾ ਅਜੀਬ ਜਿਹਾ ਸਹਿਮ ਮੇਰੇ ਬਾਲ ਮਨ 'ਤੇ ਪਾ ਦਿੱਤਾ ਸੀ। ਉਹ ਜਦੋਂ ਵੀ ਉਂਗਲ ਖੜ੍ਹੀ ਕਰਕੇ ਬਹੁਤ ਹੀ ਭੈ ਭਰੀ ਤਰਜ਼ ਨਾਲ ਮੈਨੂੰ ਵਰਜਦੇ ਤਾਂ ਆਖਦੇ, "ਨਾ ਨਾ ਦੇਖੀਂ ਕਿਤੇ ਪੌੜੀ 'ਤੇ ਚੜ੍ਹ ਜੇਂ, ਜੇ ਹੱਡ ਗੋਡਾ ਟੁੱਟ ਗਿਆ ਸਾਰੀ ਉਮਰ ਨਹੀਂ ਕਿਸੇ ਨੇ ਉੱਠਣਾ।"
ਉਸ ਵੇਲੇ ਓਟਣ ਅਰਥ ਬਿਲਕੁਲ ਪਤਾ ਨਹੀਂ ਸੀ, ਪਰ ਹੱਡ-ਗੋਡਾ ਟੁੱਟਣ ਦਾ ਅਰਥ ਬਹੁਤ ਡੂੰਘਾ ਲੱਗਦਾ ਸੀ। ਅਸੀਂ ਆਮ ਤੌਰ 'ਤੇ ਛੁੱਟੀਆਂ ਵਿੱਚ ਹੀ ਪਿੰਡ ਜਾਂਦੇ। ਗਰਮੀਆਂ ਵਿੱਚ ਜਦੋਂ ਗੁਆਂਢੀ ਵੀ ਕੋਠੇ 'ਤੇ ਮੰਜੇ ਲੈ ਕੇ ਚੜ੍ਹਦੇ ਤਾਂ ਮੈਨੂੰ ਲੱਗਦਾ ਇਹ ਸਰਕਸ ਕਰਨ ਵਾਲਿਆਂ ਵਰਗਾ ਕਰਮ ਹੈ। ਕਈ ਸਾਲ ਇਉਂ ਹੀ ਬੀਤਦੇ ਰਹੇ ਤੇ ਮੇਰੇ ਬਾਲ ਮਨ ਵਿੱਚ ਸ਼ਬਦਾਂ ਦੇ ਅਰਥ ਬਦਲਦੇ ਰਹੇ, ਵਸਤਾਂ ਦੇ ਮਹੱਤਵ ਬਦਲਦੇ ਰਹੇ। ਸ਼ਹਿਰ ਵਿੱਚ ਜਿੱਥੇ ਅਸੀਂ ਰਹਿੰਦੇ ਸੀ, ਉੱਥੇ ਕਿਤੇ ਵੀ ਪਿੰਡ ਦੀਆਂ ਜ਼ਰੂਰਤਾਂ ਪੂਰਦੀ ਹੋਈ ਵਸਤ ਨਜ਼ਰ ਨਹੀਂ ਆਉਂਦੀ। ਇਸ ਲਈ ਇਹ ਸਾਰੇ ਅਕਸ ਹੌਲੀ-ਹੌਲੀ ਮੇਰੇ ਤੋਂ ਹਟਦੇ-ਹਟਦੇ ਹਟ ਗਏ। ਇਸ ਪਿੱਛੋਂ ਜ਼ਿੰਦਗੀ ਮੈਦਾਨ ਵਿੱਚ ਖੇਡੇ ਜਾ ਰਹੇ ਫੁੱਟਬਾਲ ਵਰਗੀ ਹੋ ਗਈ। ਜਿੱਧਰ ਨੂੰ ਸੱਟ ਵੱਜਦੀ, ਉੱਧਰ ਨੂੰ ਭੱਜਣਾ ਪੈਂਦਾ ਤੇ ਮੈਨੂੰ ਲੱਗਦਾ ਹਰ ਕੋਈ ਮੇਰੀ ਤਰ੍ਹਾਂ ਹੀ ਮੈਦਾਨ ਵਿੱਚ ਕੁੱਟ ਖਾ ਕੇ ਭੱਜਿਆ ਫਿਰ ਰਿਹਾ। ਪਿਛਲੇ ਐਤਵਾਰ ਦੀ ਗੱਲ ਹੈ। ਅਸੀਂ ਸਵੇਰੇ ਉੱਠ ਕੇ ਨਹਾਈ-ਧੋਈ ਤੋਂ ਵਿਹਲੇ ਹੀ ਹੋਏ ਸੀ ਕਿ ਦੁੱਧ ਵਾਲੇ ਨੇ ਦਰਵਾਜ਼ੇ 'ਤੇ ਦਸਤਕ ਦਿੱਤੀ। ਦੁੱਧ ਪਾਉਣ ਪਿੱਛੋਂ ਉਹ ਬੋਲਿਆ, "ਤੁਹਾਨੂੰ ਪਤਾ ਲੱਗ ਗਿਆ ਜੀ ਬਈ ਪਿਛਲੇ ਮਕਾਨ ਵਾਲਿਆਂ ਦੀ ਕੁੜੀ ਗੁਜ਼ਰ ਗਈ।" ਉਸ ਦੇ ਇਹ ਸ਼ਬਦ ਮੈਨੂੰ ਕੋਰਾ ਝੂਠ ਲੱਗੇ। ਮੈਨੂੰ ਸਾਰੀ ਕਾਇਨਾਤ ਵਿਚਲੇ ਅਸਲੀ ਝੂਠ ਦਾ ਅਹਿਸਾਸ ਕਰੰਟ ਲੱਗਣ ਵਰਗਾ ਲੱਗਿਆ, ਕਿਉਂਕਿ ਹਾਲੇ ਰਾਤ ਤਾਂ ਮੈਂ ਉਸ ਬੱਚੀ ਨੂੰ ਆਪ ਹੱਸਦੀ-ਖੇਡਦੀ ਛੱਡ ਕੇ ਆਈ ਸੀ। ਇਹ ਕਿਹੋ ਜਿਹੀ ਰਾਤ ਬੀਤੀ ਕਿ ਉਹ ਸਦਾ ਲਈ ਇਸ ਜੱਗ ਤੋਂ ਤੁਰ ਗਈ। ਇਸ ਦੁਨੀਆਂ ਤੋਂ ਅਣਦਿਸਦੀ ਦੁਨੀਆਂ ਤੱਕ ਦਾ ਸਫ਼ਰ ਇੰਨੀ ਛੇਤੀ ਕਿਵੇਂ ਮੁਕਾਇਆ ਜਾ ਸਕਦਾ ਹੈ? ਇਹ ਸਭ ਮੇਰੀ ਸਮਝ ਦੇ ਮੇਚੇ ਨਹੀਂ ਆ ਰਿਹਾ ਸੀ। ਮੈਨੂੰ ਦੁੱਧ ਵਾਲਾ ਮੌਤ ਦੇ ਜਮਦੂਤ ਵਰਗਾ ਲੱਗਿਆ। ਪਿਛਲੇ ਸਾਲ ਮੇਰੇ ਇੱਕ ਪਿਆਰੇ ਵਿਦਿਆਰਥੀ ਦੇ ਦੇ ਆਤਮ-ਹੱਤਿਆ ਦੀ ਖ਼ਬਰ ਵੀ ਇਹੋ ਲੈ ਕੇ ਆਇਆ ਸੀ। ਉਸ ਤੋਂ ਵੀ ਪਿਛਲੇ ਸਾਲ ਦੀ ਇੱਕ ਹੋਰ ਘਟਨਾ ਯਾਦ ਆਈ। ਇੱਕ ਵਾਰੀ ਸਖ਼ਤ ਠੰਢ ਵਿੱਚ ਝੜੀ ਲੱਗੀ ਹੋਈ ਸੀ। ਮੈਂ ਰਜਾਈ ਵਿੱਚੋਂ ਉੱਠ ਕੇ ਦੁੱਧ ਪਵਾਇਆ। ਦੁੱਧ ਵਾਲਾ ਹਾਲੇ ਆਪਣੇ ਸਾਈਕਲ 'ਤੇ ਭਾਂਡੇ ਹੀ ਸਾਂਭ ਰਿਹਾ ਸੀ ਕਿ ਠੰਢੀ ਹਵਾ ਦੇ ਡਰੋਂ ਮੈਂ ਦਰਵਾਜ਼ਾ ਬੰਦ ਕਰ ਲਿਆ। ਵਾਪਸ ਰਜਾਈ ਵਿੱਚ ਬੈਠ ਕੇ ਮੈਂ ਕਿਤਾਬ ਪੜ੍ਹਨ ਲੱਗੀ, ਪਰ ਕੁਝ ਚਿਰ ਪਿੱਛੋਂ ਮੈਨੂੰ ਲੱਗਿਆ ਜਿਵੇਂ ਬਾਹਰਲੇ ਦਰ ਨਾਲ ਕੋਈ ਖੜ੍ਹਾ ਹੈ। ਮੈਂ ਦਰਵਾਜ਼ਾ ਖੋਲ੍ਹਿਆ ਤਾਂ ਦੁੱਧ ਵਾਲਾ ਕੰਧ ਨਾਲ ਢੋਅ ਲਾਈ ਦਰਵਾਜ਼ੇ ਦੇ ਸ਼ੈੱਡ ਹੇਠ ਠਰਦਾ ਹਾਲੇ ਵੀ ਖੜ੍ਹਾ ਸੀ। ਸ਼ਾਇਦ ਪੈ ਰਹੀਆਂ ਕਣੀਆਂ ਦੇ ਹਟਣ ਦੀ ਉਡੀਕ ਕਰ ਰਿਹਾ ਹੋਵੇ। ਮੈਨੂੰ ਆਪਣੀ ਰਜਾਈ ਦਾ ਨਿੱਘ ਤੇ ਉਸ ਦੇ ਭਿੱਜੇ ਹੋਏ ਵਿਚਲਾ ਅੰਤਰ ਯਾਦ ਕਰਕੇ ਉਸ 'ਤੇ ਬਹੁਤ ਤਰਸ ਆਇਆ ਕਿ ਵਿਚਾਰਾ ਕਿਵੇਂ ਮੀਂਹ ਵਿੱਚ ਭਿੱਜਦਾ ਮੈਨੂੰ ਦੁੱਧ ਦੇਣ ਲਈ ਨਾਲ ਦੇ ਪਿੰਡੋਂ ਵੀ ਆ ਪੁੱਜਿਆ ਹੈ। ਇਹ ਠੀਕ ਹੈ ਕਿ ਮੇਰੀ ਲੋੜ ਤੇ ਉਸ ਦੇ ਆਉਣ ਵਿਚਕਾਰ ਪੈਸੇ ਨੇ ਇੱਕ ਪੁਲ ਬਣਾ ਰੱਖਿਆ ਹੈ, ਜਿਸ ਤੋਂ ਗੁਜ਼ਰ ਕੇ ਉਸ ਨੇ ਆਉਣਾ ਹੀ ਹੁੰਦਾ ਹੈ। ਪਰ ਦੁੱਖ-ਸੁੱਖ ਤਾਂ ਦੇਹੀ ਹੀ ਦੇਹੀ ਨੇ ਹੀ ਜਰਨਾ ਹੁੰਦਾ ਹੈ। ਮੈਨੂੰ ਉਸ ਜਰਨ ਪ੍ਰਤੀ ਕੁਝ ਕਰਨਾ ਚਾਹੀਦਾ ਹੈ। ਇਸ ਕਰਕੇ ਮੈਂ ਹਮਦਰਦੀ ਜਤਲਾਉਣੀ ਚਾਹੀ। ਘਰ ਵਿੱਚ ਮੈਂ ਇਕੱਲੀ ਸੀ, ਇਸ ਲਈ ਰਸਮੀ ਜਿਹਾ ਹੀ ਆਖ ਸਕੀ, "ਕੀ ਗੱਲ, ਤੁਸੀਂ ਭਿੱਜ ਗਏ?"
ਅੰਦਰ ਬੈਠ ਜਾਓ, ਚਾਹ ਪੀ ਲਓ। ਮੈਨੂੰ ਇੰਨਾ ਕਹਿਣ ਦੀ ਦੇਰ ਸੀ ਕਿ ਉਹ ਫਿੱਸ ਪਿਆ। ਸਿਰ ਤੋਂ ਲਟਕਦੀ ਮੈਲੀ ਤੇ ਗਿੱਲੀ ਲੀਰ ਨਾਲ ਅੱਖਾਂ ਪੂੰਝਦਾ ਉਹ ਭੁੱਬੀ ਰੋ ਪਿਆ। ਮੈਨੂੰ ਲੱਗਿਆ ਕਿ ਇਸ ਦੀ ਤਬੀਅਤ ਕੁਝ ਜ਼ਿਆਦਾ ਹੀ ਖ਼ਰਾਬ ਹੈ, ਪਰ ਸਮਝ ਨਹੀਂ ਸੀ ਲੱਗ ਰਿਹਾ ਕਿ ਮੈਂ ਕੀ ਕਰਾਂ ਤੇ ਉਸ ਨੂੰ ਕੀ ਕਹਾਂ ਕਿ ਉਸ ਦੀ ਦੁਖਦੀ ਰਗ 'ਤੇ ਮੱਲ੍ਹਮ ਲੱਗ ਸਕੇ। ਉਹ ਗਲਾ ਸਾਫ਼ ਕਰਦਾ ਬੋਲਿਆ, "ਕਾਹਦਾ ਭਿੱਜੇ ਹਾਂ ਬੀਬੀ ਜੀ, ਅਸੀਂ ਤਾਂ ਡੁੱਬੇ ਡੁੱਬ ਗਏ। ਪਰਸੋਂ ਸਾਡੇ ਘਰ ਬਹੁਤ ਮਾੜੀ ਵਾਪਰੀ ਸੀ।" ਮੈਂ ਵੀ ਅਫ਼ਸੋਸ ਦਾ ਮੂੰਹ ਬਣਾਉਂਦਿਆਂ ਫੇਰ ਪੁੱਛਿਆ, "ਕੀ ਗੱਲ ਹੋ ਗਈ?" ਉਹ ਇੰਨਾ ਸੁਣ ਕੇ ਫੇਰ ਰੋਣ ਲੱਗ ਪਿਆ ਤੇ ਹੁਬਕੀ ਹੁਬਕੀਆਂ ਲੈਂਦਾ ਕਹਿਣ ਲੱਗਿਆ, "ਸਾਡੀ ਤਾਂ ਜੀ ਗੁੱਡੀ ਪਾਣੀ ਦੀ ਪਾਣੀ ਦੀ ਕੁੰਡ 'ਚ ਡੁੱਬ ਗਈ। ਮੈਂ ਖੇਤ ਨੂੰ ਪਾਣੀ ਲਾਉਂਦਾ ਸੀ। ਗੁੱਡੀ ਦੀ ਮਾਂ ਨੇ ਉਸ ਨੂੰ ਭੇਜਿਆ ਬਈ ਜਾ ਕੇ ਭਾਪੇ ਨੂੰ ਆਖ ਰੋਟੀ ਖਾ ਲੈ। ਗੁੱਡੀ ਪਾਣੀ ਦੀ ਕੁੰਡ 'ਤੇ ਆਪਣਾ ਪਰਛਾਵਾਂ ਵੇਖ ਕੇ ਖੇਡਣ ਲੱਗ ਪਈ। ਬੱਸ ਜੀ, ਹੇਠਾਂ ਪੈਰ ਚੁੱਕੇ ਸਨ। ਮੈਂ ਸਮਝਿਆ ਉਹ ਮਾਂ ਕੋਲ ਹੈ, ਮਾਂ ਨੇ ਸਮਝਿਆ ਮੇਰੇ ਕੋਲ ਹੈ। ਬੱਸ ਜੀ ਤਰਦੀ ਹੀ ਦੇਖੀ ਐ ਅਸੀਂ ਤਾਂ।" ਮੈਨੂੰ ਲੱਗਿਆ ਇਸ ਨੂੰ ਆਪਣੀ ਨਿੱਕੀ ਜਿਹੀ ਧੀ ਦੀ ਮੌਤ ਨੇ ਕਿੰਨਾ ਦੁੱਖ ਪਹੁੰਚਾਇਆ, ਪਰ ਅਫ਼ਸੋਸ ਕਰਨਾ ਤਾਂ ਬਣਦਾ ਹੀ ਸੀ। ਇਸ ਲਈ ਮੈਂ ਕਿਹਾ, "ਓਹੋ, ਬਹੁਤ ਮਾੜੀ ਹੋਈ।" ਉਹ ਹਲੇ ਵੀ ਬੋਲੀ ਜਾ ਰਿਹਾ ਸੀ, ਤੇ ਸਾਡੇ ਤੇ ਬਹੁਤ ਸਾਲਾਂ ਮਗਰੋਂ ਇਸ ਕੰਨਿਆ ਨੇ ਜਨਮ ਲਿਆ ਸੀ। ਸਾਡੇ ਘਰੋਂ ਖਾਲੀ ਹੱਥ ਮੁੜ ਗਈ। ਮੈਂ ਤਾਂ ਜੀ ਘਰ ਨਹੀਂ ਵੜਦਾ। ਗੁੱਡੀ ਦੀ ਮਾਂ ਨੂੰ ਚੁੱਪ ਕਰਾਉਣਾ, ਫਿਰ ਆਪ ਰੋਣ ਨੂੰ ਥਾਂ ਨਹੀਂ ਥਿਆਉਂਦਾ। ਕੰਧ ਨਾਲ ਠਰਦਾ ਉਸ ਦਿਨ ਉਹ ਮੈਨੂੰ ਬਹੁਤ ਤਰਸ ਦਾ ਪਾਤਰ ਲੱਗ ਰਿਹਾ ਸੀ, ਪਰ ਅੱਜ ਦੀ ਮਨਹੂਸ ਖ਼ਬਰ ਸੁਣਨ ਪਿੱਛੋਂ ਉਹ ਮੈਨੂੰ ਭੈੜਾ ਆਦਮੀ ਲੱਗਿਆ। ਮੈਂ ਗੱਲ ਦੀ ਸੱਚਾਈ ਤੱਕ ਅੱਪੜਨ ਲਈ ਫਿਰ ਸਵਾਲ ਕੀਤਾ, "ਪੂਨਮ?" "ਜੀ, ਜੀ ਹਾਂ। ਜਿਹੜੀ ਵੀ ਉਸ ਦੀ ਬੱਚੀ ਸੀ।" ਮੈਨੂੰ ਨਾਂ ਤਾਂ ਆਉਂਦਾ ਨਹੀਂ। ਦੁੱਧ ਵਾਲਾ ਪੂਰਾ ਸੱਚ ਸਾਬਤ ਕਰਨ 'ਤੇ ਤੁਲਿਆ ਹੋਇਆ ਸੀ। ਫੇਰ ਵੀ ਮੈਂ ਝੂਠ ਕਰਨਾ ਚਾਹੁੰਦੀ ਸੀ, "ਤੈਨੂੰ ਕਿਵੇਂ ਪਤਾ?" ਹਾਲਾਂਕਿ ਉਹ ਉਸੇ ਘਰੋਂ ਆ ਰਿਹਾ ਸੀ, ਪਰ ਮੇਰਾ ਮਨ ਇਸ ਖ਼ਬਰ ਨੂੰ ਸੱਚ ਮੰਨਣੋਂ ਇਨਕਾਰੀ ਸੀ। ਉਸ ਦੇ ਜਵਾਬ ਵਿੱਚ ਪੱਕੀ ਤਸੱਲੀ ਸੀ, "ਮੈਂ ਹੁਣੇ ਉਹਨਾਂ ਦੇ ਘਰੋਂ ਆਇਆ ਜੀ, ਉਹ ਤਾਂ ਬਾਹਰ ਦਰੀਆਂ ਵਿਛਾਈ ਜਾਂਦੇ ਨੇ।" ਮੈਂ ਛੇਤੀ-ਛੇਤੀ ਆਪਣਾ ਕੰਮ ਨਿਪਟਾ ਕੇ ਬੱਚਿਆਂ ਨੂੰ ਟੀਵੀ ਮੂਹਰੇ ਬਿਠਾ ਕੇ ਆਪ ਪੂਨਮ ਦੇ ਸਿਰਹਾਣੇ ਜਾ ਬੈਠੀ। ਉੱਥੇ ਮਰੀ ਪਈ ਬੱਚੀ ਨੂੰ ਵੇਖ ਕੇ ਵੀ ਸੱਚ ਨਹੀਂ ਆ ਰਿਹਾ ਸੀ। ਪੂਨਮ ਅਡੋਲ ਠੰਡੀ ਹੋਈ ਸੀ। ਮਨ ਨੂੰ ਭੁਲੇਖਾ ਸੀ ਕਿ ਜਿਸ ਮਾਂ ਨੇ ਬਾਰਾਂ ਵਰ੍ਹੇ ਇਸ ਨੂੰ ਤਿਲ-ਤਿਲ ਪਾਲ ਕੇ ਆਪਣੇ ਸਿਰ ਤੱਕ ਲੈ ਆਂਦਾ ਸੀ, ਉਸ ਦੀਆਂ ਸਿਸਕੀਆਂ ਸੁਣ ਕੇ ਪੂਨਮ ਉੱਠ ਕੇ ਬੈਠੀ ਹੋ ਜਾਵੇਗੀ, ਪਰ ਅਜਿਹਾ ਨਾ ਹੋਣਾ ਸੀ ਤੇ ਨਾ ਹੀ ਹੋਇਆ। ਕੁਝ ਘੰਟੇ ਦੀ ਰੋਣ ਕੁਰਲਾਹਟ ਪਿੱਛੋਂ ਪੂਨਮ ਨੂੰ ਆਖ਼ਰੀ ਵਾਰ ਤਿਆਰ ਕੀਤਾ ਗਿਆ। ਅਖ਼ੀਰ ਦੋ ਵਜੇ।
ਸ਼ਮਸ਼ਾਨ ਘਾਟ ਵਿੱਚ ਅਸੀਂ ਸਾਰੇ ਸ਼ਰੀਕ ਹੋਏ। ਸ਼ਮਸ਼ਾਨ ਭੂਮੀ ਅੰਦਰ ਉਸ ਦਿਨ ਮੈਂ ਪਹਿਲੀ ਵਾਰ ਗਈ ਸੀ। ਕਿਸੇ ਸਾਕਾਰ ਬੁੱਤ ਨੂੰ ਪਹਿਲੀ ਵਾਰ ਸਿਵੇ 'ਚ ਬਲ ਕੇ ਰਾਖ ਹੁੰਦਿਆਂ ਤੱਕਿਆ ਸੀ। ਉੱਥੇ ਅਜੀਬ ਦ੍ਰਿਸ਼ ਸੀ। ਇਸ ਵਸਦੀ-ਰਸਦੀ ਦੁਨੀਆਂ ਤੋਂ ਵੱਖਰੀ ਕਿਸਮ ਦਾ ਵਾਤਾਵਰਨ ਸੀ। ਹਰ ਪੰਜ ਹਰ ਪੰਜ ਫੁੱਟ ਦੀ ਦਰੀ 'ਤੇ ਆਦਮ ਕੱਦ ਜਿੰਨੇ ਸੱਤ-ਅੱਠ ਸਿਵੇ ਬਲ ਰਹੇ ਸਨ। ਕਿਸੇ ਕਲੋਨੀ ਵਿੱਚ ਪਾਏ ਘਰਾਂ ਦੀ ਇੱਕੋ ਜਿਹੀ ਜ਼ਰੂਰਤ ਅਨੁਸਾਰ ਪਾਏ ਇੱਕੋ ਜਿਹੇ ਕਮਰਿਆਂ ਵਾਂਗ ਸਾਰੇ ਸਿਵਿਆਂ ਵਿੱਚੋਂ ਇੱਕੋ ਜਿੰਨੀਆਂ ਲੱਕੜੀਆਂ ਇੱਕ ਵਿਸ਼ੇਸ਼ ਆਕਾਰ ਵਿੱਚ ਫੂਕ ਰਹੀਆਂ ਫੁੱਕ ਰਹੀਆਂ ਸਨ। ਦੋ ਸਿਵਿਆਂ ਦੁਆਲੇ ਪੁਲਿਸ ਬੰਦੇ ਬੈਠੇ ਆਪਸ ਵਿੱਚ ਗੱਪਾਂ ਲਾ ਰਹੇ ਸਨ, ਜਿਵੇਂ ਬਲਦੇ ਸਿਵੇ ਨਾਲ ਉਹਨਾਂ ਦਾ ਕੋਈ ਸੰਬੰਧ ਹੀ ਨਹੀਂ ਹੋਵੇ। ਇੱਕ ਪਾਸੇ ਲੱਕੜੀਆਂ ਦਾ ਵੱਡਾ ਸਾਰਾ ਢੇਰ ਸੀ, ਜਿੱਥੇ ਵੱਡਾ ਸਾਰਾ ਤੱਕੜ ਲੱਗਿਆ ਹੋਇਆ ਸੀ। ਇੱਕ ਪਾਸੇ ਖਾਲੀ ਕੀਤੇ ਦੇਸੀ ਘਿਓ ਦੇ ਕਿੰਨੇ ਹੀ ਡੱਬੇ, ਪੀਪੇ ਪਏ ਸਨ। ਸਭ ਤੋਂ ਹੈਰਾਨੀ ਦੀ ਗੱਲ ਇਹ ਸੀ ਕਿ ਇੱਕ ਪਾਸੇ ਆਦਮ ਕੱਦ ਜਿੱਡੀਆਂ ਕਿੰਨੀਆਂ ਹੀ ਲੱਕੜ ਦੀਆਂ ਪੌੜੀਆਂ ਪਈਆਂ ਸਨ। ਕਈ ਬਾਂਸ ਪਏ ਸਨ, ਜਿਨ੍ਹਾਂ ਨੂੰ ਬੁਲਬੁਲੇ ਤੇ ਝਾਲਰਾਂ ਬੰਨ੍ਹੀਆਂ ਹੋਈਆਂ ਸਨ। ਅਸੀਂ ਖੜ੍ਹੇ ਦੇਖਦੇ ਰਹੇ ਤੇ ਪੂਨਮ ਦਾ ਸਾਕਾਰ ਬੁੱਤ ਲੱਕੜਾਂ ਦੀ ਢੇਰੀ ਵਿੱਚੋਂ ਵਿੱਚ ਉੱਥੋਂ ਦੇ ਹੀ ਇੱਕ ਕਰਮਚਾਰੀ ਨੇ ਅਜਿਹੇ ਢੰਗ ਨਾਲ ਚਿਣ ਦਿੱਤਾ, ਜਿਵੇਂ ਲੱਕੜਾਂ ਇਸ ਪ੍ਰਕਾਰ ਚਿਣਨ ਦਾ ਕਈ ਸਾਲ ਦਾ ਤਜਰਬਾ ਹੋਵੇ। ਉਹ ਸਾਰਿਆਂ ਨੂੰ ਵਾਰ-ਵਾਰ ਕਹਿ ਰਿਹਾ ਸੀ, "ਛੇਤੀ ਕਰੋ ਜੀ, ਕੰਮ ਨਿਬੇੜੋ, ਅਰਦਾਸ ਕਰੋ, ਮੈਂ ਹੋਰ ਕੰਮ ਕਰਨੇ ਆ।" ਲੱਕੜਾਂ ਦੇ ਵਿਚਕਾਰ ਅਡੋਲ ਪਈ ਪੂਨਮ ਵੇਖ ਕੇ ਮੇਰਾ ਜੀਅ ਕੀਤਾ, ਇਹਨਾਂ ਲੱਕੜਾਂ ਨੂੰ ਅੱਗ ਲੱਗਣ ਤੋਂ ਪਹਿਲਾਂ ਮੈਂ ਇਸ ਬੱਚੀ ਨੂੰ ਬਾਹੋਂ ਫੜ ਕੇ ਬਾਹਰ ਕਰ ਲਵਾਂ, ਪਰ ਉਸ ਲੱਕੜੀਆਂ ਦੇ ਢੇਰ ਨੂੰ ਆਪਣੇ ਹੱਥੀਂ ਲਾਂਬੂ ਲਗਾ ਦਿੱਤਾ ਗਿਆ। ਅਖੀਰ ਲਾਂਬੂ ਲਾਉਣ ਪਿੱਛੋਂ ਅਸੀਂ ਕੁਝ ਚਿਰ ਉੱਥੇ ਠਹਿਰੇ। ਉਹ ਕਰਮਚਾਰੀ ਇੱਧਰ-ਉੱਧਰ ਖਿੱਲਰੀਆਂ ਲੱਕੜਾਂ ਨੂੰ ਵਾਪਸ ਅੱਗ ਦੀ ਲਪੇਟ ਵਿੱਚ ਲੈ ਜਾਂਦਾ ਸੀ। ਮੈਨੂੰ ਉਸ ਆਦਮੀ ਦੇ ਮੂੰਹ ਵੱਲ ਵੇਖ ਕੇ ਲੱਗਿਆ, ਇਹ ਹੱਡ-ਮਾਸ ਦਾ ਪੁਤਲਾ ਨਹੀਂ, ਕੋਈ ਮਸ਼ੀਨ ਹੈ, ਜੋ ਕਿੰਨੇ ਹੀ ਮੁਰਦਿਆਂ ਨੂੰ ਰੋਜ਼ ਸਿਵਿਆਂ ਵਿੱਚ ਬਦਲ ਕੇ ਰੱਖ ਦਿੰਦਾ ਹੈ। ਵਸਦੇ ਲੋਕਾਂ ਦੇ ਘਰਾਂ ਵਾਂਗ ਹੀ ਮਰੇ ਲੋਕਾਂ ਦੇ ਬਲਦੇ ਸਿਵੇ ਵੀ ਮੈਨੂੰ ਇੱਕ ਬਸਤੀ ਜਿਹੇ ਲੱਗ ਰਹੇ ਸਨ। ਉੱਥੇ ਕੀਰਤਨ ਸੋਹਲਾ ਪੜ੍ਹ ਕੇ ਅਸੀਂ ਵਾਪਸ ਆ ਗਏ। ਉਸ ਪਿੱਛੋਂ ਕਈ ਦਿਨ ਉਹ ਬਲਦੇ ਸਿਵਿਆਂ ਦਾ ਦ੍ਰਿਸ਼ ਮੇਰੀਆਂ ਅੱਖਾਂ ਅੱਗੇ ਅੱਗੋਂ ਪਰ੍ਹੇ ਨਾ ਹੋ ਸਕਿਆ। ਜੇ ਸਾਡੇ ਘਰ ਦੇ ਆਲੇ-ਦੁਆਲੇ ਕੋਈ ਕੂੜੇ ਨੂੰ ਅੱਗ ਲਾਉਂਦਾ ਤਾਂ ਮੈਨੂੰ ਅਜੀਬ ਜਿਹਾ ਸਹਿਮ ਆਉਂਦਾ। ਉਸ ਵਿੱਚੋਂ ਵੀ ਮੈਨੂੰ ਬਲਦੇ ਸਿਵੇ ਦਾ ਝੌਲਾ ਪੈਂਦਾ। ਸਭ ਤੁਰੇ ਫਿਰਦੇ ਲੋਕਾਂ ਨੂੰ ਵੀ ਕਫ਼ਨ ਵਿੱਚ ਬੰਦ ਕਰਕੇ ਕਿਆਸਦੀ। ਹੌਲੀ-ਹੌਲੀ ਇਹ ਅਕਸ ਵੀ ਮੱਧਮ ਪੈਣ ਲੱਗਿਆ। ਲੋਹੜੀ ਬਲਦੀ ਵੇਖ ਕੇ ਮੈਨੂੰ ਥੋੜ੍ਹਾ ਧਰਵਾਸ ਹੋਇਆ ਕਿ ਅੱਗ ਇਕੱਲਾ ਸੇਕ ਹੀ ਨਹੀਂ ਦਿੰਦੀ, ਨਿੱਘ ਵੀ ਦਿੰਦੀ ਹੈ।
ਇਸ ਪਿੱਛੋਂ ਢਲਦੀਆਂ ਸਰਦੀਆਂ ਦੇ ਦਿਨ ਸਨ। ਸਾਡੇ ਪਿੰਡੋਂ ਇੱਕ ਔਰਤ ਆਪਣੀ ਕੁੜੀ ਦਾ ਦਾਜ ਖਰੀਦਣ ਆਈ। ਮੈਨੂੰ ਬਾਜ਼ਾਰ ਜਾਣ ਲਈ ਆਖਣ ਲੱਗੀ। ਮੈਂ ਨਾਂਹ-ਨਾਂਹ ਕਰਦੀ ਵੀ ਉਸ ਨਾਲ ਚਲੀ ਗਈ। ਬਾਜ਼ਾਰ ਵੜਨ ਸਾਰ ਮੈਨੂੰ ਸਾਈਕਲ 'ਤੇ ਇੱਕ ਆਦਮੀ ਦਿਖਾਈ ਦਿੱਤਾ, ਜਿਸ ਨੂੰ ਦੇਖ ਕੇ ਮੈਂ ਸੋਚ ਵਿੱਚ ਪੈ ਗਈ, ਮੈਂ ਇਸ ਨੂੰ ਪਹਿਲਾਂ ਕਿੱਥੇ ਮਿਲੀ ਹਾਂ? ਅਚਾਨਕ ਬਿਜਲੀ ਦੇ ਝਟਕੇ ਵਾਂਗ ਯਾਦ ਆਇਆ ਕਿ ਉਹ ਤਾਂ ਉਹੀ ਮੌਤ ਦਾ ਜਮਦੂਤ ਹੈ ਜੋ ਸਿਵੇ ਬਾਲਦਾ ਹੈ। ਮੈਂ ਉਸ ਨੂੰ ਬਾਜ਼ਾਰ ਵਿੱਚ ਦੇਖ ਕੇ ਹੈਰਾਨ ਸੀ। ਮੈਨੂੰ ਲੱਗਿਆ ਕਿ ਜਿੰਨੀ ਦੇਰ ਇਹ ਸ਼ਮਸ਼ਾਨ ਘਾਟ ਤੋਂ ਬਾਹਰ ਰਹੇਗਾ, ਓਨੀ ਦੇਰ ਮੌਤ ਹੋਣ ਵਾਲਾ ਕਰਮ ਰੁਕਿਆ ਰਹੇਗਾ। ਫਿਰ ਮੈਂ ਉਸ ਦੇ ਮਗਰ ਆਉਂਦੇ ਰੇਹੜੇ ਵੱਲ ਵੇਖਿਆ। ਉਹ ਲੱਕੜ ਦੀਆਂ ਪੌੜੀਆਂ ਨਾਲ ਭਰਿਆ ਰੇਹੜਾ ਬਾਜ਼ਾਰ ਵੱਲ ਲਿਜਾ ਰਿਹਾ ਸੀ। ਹੁਣ ਮੈਨੂੰ ਮੇਰੇ ਬਾਬਾ ਜੀ ਦੀ ਬਚਪਨ ਵਿੱਚ ਕਹੀ ਗੱਲ ਯਾਦ ਆਈ, "ਨਾ ਪੁੱਤ, ਇਹਦੇ 'ਤੇ ਚੜ੍ਹਦਾ ਬੰਦਾ ਤਾਂ ਚੜ੍ਹਾਈਆਂ ਹੀ ਕਰ ਜਾਂਦਾ ਏ।" ਤੇ ਹੁਣ ਮੈਂ ਵੀ ਆਪਣੇ ਬੱਚਿਆਂ ਨੂੰ ਲੱਕੜ ਦੀ ਪੌੜੀ 'ਤੇ ਚੜ੍ਹਨ ਤੋਂ ਵਰਜਦੀ ਹਾਂ। ਧੰਨਵਾਦ।